ਸਤਿ ਸ੍ਰੀ ਅਕਾਲ ਵੀਰੋ, ਅੱਜ ਆਪਣੇ ਘਰੇ ਆਏ ਆ guest. ਸਾਡੇ ਭੂਈ ਦੇ ਬੇਟੇ ਆਏ ਆ, ਇੱਕ ਦੋ ਆਸਟ੍ਰੇਲੀਆ ਤੋਂ ਆ ਤੇ ਇੱਕ ਕੈਨੇਡਾ ਤੋਂ ਆ। ਤੇ ਵਿਖਾਉਂਦੇ ਤੁਹਾਨੂੰ। ਵੇਖੋ ਜੀ, ਉਹਨਾਂ ਦੀ ਗੱਡੀ ਲੱਗੀ ਆ ਤੇ ਜਾਂਦੇ ਆ ਅੰਦਰ ਤੇ ਮਿਲਾਉਂਦੇ ਤੁਹਾਨੂੰ ਉਹਨਾਂ ਨਾਲ। ਜੀ ਕੈਨੇਡਾ ਵਾਲੇ ਭੂਈ ਦੇ ਮੁੰਡੇ ਦੀ ਮੈਰਿਜ ਵਾ ਇਹ ਜਨਵਰੀ ਦੇ ਮਹੀਨੇ 'ਚ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਜੀ, ਮਿਲਾਉਂਦੇ ਤੁਹਾਨੂੰ ਉਹਨਾਂ ਨਾਲ। ਔਰ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ। ਸਾਰੇ ਸਾਡੇ ਮੁੰਡੇ ਨੂੰ ਸਪੋਰਟ ਕਰੋ ਜੀ, ਸਬਸਕ੍ਰਾਈਬ ਕਰੋ ਸਾਰੇ ਜਣੇ ਇਹਨੂੰ, ਤੇ ਹੋਰ ਵਲੌਗ ਖਿੱਚ ਕੇ ਬਣਾਇਆ ਕਰੂਗਾ।
ਆਹ ਵੀਰ ਦੀ ਮੈਰਿਜ ਵਾ।
ਸਤਿ ਸ਼੍ਰੀ ਅਕਾਲ ਜੀ। ਵੀਡੀਓ ਖਿੱਚ ਕੇ ਬਣਾਇਆ ਕਰ ਥੋੜ੍ਹੀਆਂ ਜਿਹੀਆਂ, ਠੀਕ ਆ? ਇਹਦੇ ਸਬਸਕ੍ਰਾਈਬ ਤੇ ਫਾਲੋਅਰ ਵਧਾਓ ਵੀਰ ਜੀ।
ਉਧਰ ਉਹ ਵੀਰ ਆਏ ਆਸਟ੍ਰੇਲੀਆ ਤੋਂ ਸਪੈਸ਼ਲ, ਇਹ ਵਲੌਗ
ਮੈਂ ਵਲੌਗ ਵੇਖਣ ਆਇਆ ਸਪੈਸ਼ਲ।
ਤਾਂ ਹੀ ਤੈਨੂੰ ਮਿਲਣ ਆਏ ਆਂ ਅਸੀਂ। ਅਸੀਂ ਤੇਰੀਆਂ ਜਦੋਂ ਵੀਡੀਓ ਵੇਖਨੇ, ਫਿਰ ਅਸੀਂ ਆਖਿਆ ਚੱਲ ਮਿਲ ਕੇ ਆਉਂਦੇ ਆਂ।
ਮਿਲ ਕੇ ਆਉਂਦੇ ਆ, ਹੌਸਲਾ ਅਫਜ਼ਾਈ ਕੇ ਆਉਂਦੇ ਆ।
ਲਓ ਜੀ, ਵਿਆਹ ਵੀ ਤੁਹਾਨੂੰ ਸਾਰਾ ਵਿਖਾਵਾਂਗੇ। ਬੈਕ ਟੂ ਬੈਕ ਵਲੌਗ ਆਉਣਗੇ ਵਿਆਹ ਦੇ ਵੀ। ਤੇ 8-9 ਵਲੌਗ ਪਾਊਂਗਾ ਵਿਆਹ ਦੇ ਵੀ। ਭੋਗ ਦਾ ਅਲੱਗ ਪਾਊਂਗਾ, ਜਾਗੋ ਦਾ ਅਲੱਗ ਪਾਊਂਗਾ, ਸ਼ਗਨ ਦਾ ਅਲੱਗ ਪਾਊਂਗਾ ਤੇ ਬਰਾਤ ਦਾ ਅਲੱਗ ਪਾਊਂਗਾ। ਤੇ ਬਾਅਦ ਚ 10 ਤਰੀਕ ਨੂੰ ਬਰਾਤ ਵਾ ਤੇ 13 ਨੂੰ ਲੋਹੜੀ ਆ, ਤੇ ਲੋਹੜੀ ਦਾ ਵੀ ਤੁਹਾਨੂੰ ਅਲੱਗ ਵਲੌਗ ਵੇਖਣ ਨੂੰ ਮਿਲੂਗਾ। ਤੇ ਚਲੋ, ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ। ਤੁਹਾਨੂੰ ਨਵੇਂ ਨਵੇਂ ਵਲੌਗ ਵੇਖਣ ਨੂੰ ਮਿਲਿਆ ਕਰਨਗੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ। ਹੁਣ ਪ੍ਰਾਹੁਣੇ ਜਾ ਚੁੱਕੇ ਆ ਤੇ ਹੁਣ ਆਪਾਂ ਡਏ ਆ ਡਰਾਇੰਗ ਬਣਾਉਣ ਤੇ ਵਿਖਾਉਂਦੇ ਤੁਹਾਨੂੰ ਜੋ ਪੂਰੀ ਕੰਪਲੀਟ ਹੋ ਜੂਗੀ ਤੇ ਬਣਾਉਂਦਿਆਂ ਦੀ ਵੀ ਵਿਖਾਉਂਦੇ ਆ। ਵੇਖੋ ਜੀ, ਨਾਰੂਟੋ ਬਣਾਉਣ ਡਏ ਆ, ਵਾਲ ਉਹਦੇ ਬਣ ਚੁੱਕੇ ਆ ਤੇ ਬਾਕੀ ਦਾ ਹਾਲੇ ਬਣਾਉਣਾ ਵਾ। ਵਿਖਾਉਂਦੇ ਤੁਹਾਨੂੰ ਜੇ ਸਾਰਾ ਕੰਪਲੀਟ ਹੋ ਜੂਗਾ। ਵੇਖੋ ਜੀ, ਇੰਨਾ ਬਣ ਚੁੱਕਾ ਵਾ, ਉਹਦਾ ਸਿਰ ਵੀ ਬਣ ਚੁੱਕਾ ਵਾ ਤੇ ਹੁਣ ਉਹਦੀ ਬੋਡੀ ਰਹਿ ਗਈ ਆ ਥੱਲੜੀ, ਤੇ ਵਿਖਾਉਂਦੇ ਤੁਹਾਨੂੰ। ਵੇਖੋ ਜੀ, ਕੰਪਲੀਟ ਹੋ ਚੁੱਕਾ ਵਾ ਤੇ ਹਲੇ ਸ਼ੇਡਿੰਗ ਕਰਨ ਵਾਲੀ ਰਹਿ ਗਈ ਆ, ਤੇ ਉਹ ਤੁਹਾਨੂੰ ਕਰਕੇ ਪੂਰਾ ਵਿਖਾਉਂਦੇ ਆ ਫਿਰ ਕਿੱਦਾਂ ਦਾ ਬਣਿਆ। ਕਮੈਂਟਾਂ ਦੱਸਿਓ ਵੀ ਕਿੱਦਾਂ ਬਣਿਆ ਵਾ, ਤੇ ਵਿਖਾਉਂਦੇ ਤੁਹਾਨੂੰ ਪੂਰਾ ਕੰਪਲੀਟ ਕਰਕੇ, ਸ਼ੇਡਿੰਗ ਕਰਕੇ। ਸ਼ੇਡਿੰਗ ਹੋਣ ਲੱਗੇ ਆ ਕਰਨ।
ਡਰਾਇੰਗ ਬਣ ਚੁੱਕੀ ਆ, ਨਾਰੂਟੋ ਬਣਾਇਆ ਵਾ। ਆ ਕਮੈਂਟ ਕਰਕੇ ਦੱਸਿਓ ਸਾਰੇ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਡਰਾਇੰਗ। ਆ ਚੈੱਕ ਕਰੋ ਜੀ, ਹੁਣ ਸ਼ੇਡਿੰਗ ਵੀ ਹੋ ਚੁੱਕੀ ਆ, ਸਾਰੀ ਡਰਾਇੰਗ ਕੰਪਲੀਟ ਹੋ ਚੁੱਕੀ ਆ। ਜੀ ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ। ਚਲੋ ਸਤਿ ਸ੍ਰੀ ਅਕਾਲ। ਇਹ ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ। ਤੁਹਾਨੂੰ ਨਵੇਂ ਨਵੇਂ ਵਲੋਗ ਵੇਖਣ ਨੂੰ ਮਿਲਿਆ ਕਰਨਗੇ।